ਅੱਜ ਲੁਧਿਆਣਾ ਵਿਖੇ ਪਿੰਡ ਤਲਵੰਡੀ ਕਲਾਂ ਵਿਖੇ ਮਾਸਟਰ ਅਸ਼ੀਸ਼ ਜੀ ਵੱਲੋਂ ਇੱਕ ਘਰ ਦੇ ਵਿੱਚ ਬ੍ਰਹਮਾ ਜੀ ਦਾ ਦਰਬਾਰ ਸਜਾਇਆ ਗਿਆ। ਉੱਥੇ ਇਸ ਮੌਕੇ ਪਰਿਵਾਰਕ ਮੈਂਬਰਾਂ ਵੱਲੋਂ ਵੀ ਇਸ ਮੌਕੇ ਖੁਸ਼ੀ ਜਤਾਈ ਗਈ ਅਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਸਾਨੂੰ ਬਹੁਤ ਖੁਸ਼ੀ ਹੈ ਕਿ ਮਾਸਟਰ ਅਸ਼ੀਸ਼ ਜੀ ਵੱਲੋਂ ਸਾਡੇ ਘਰ ਦੇ ਵਿੱਚ ਪਹੁੰਚ ਕੇ ਬ੍ਰਹਮਾ ਜੀ ਦਾ ਦਰਬਾਰ ਸਜਾਇਆ ਗਿਆ ਹੈ।
ਨਮੋ ਬ੍ਰਹਮਾਏ। ਅੱਜ ਵਿਜੇ ਕੁਮਾਰ ਜੀ, ਜੋ ਕਿ ਤਲਵੰਡੀ ਕਲਾਂ ਦੇ ਨਿਵਾਸੀ, USA ਵਾਲੇ ਬੜੇ ਮਸ਼ਹੂਰ ਨੇ, ਅੱਜ ਉਹਨਾਂ ਤੇ ਬਹੁਤ ਹੀ ਵੱਡੀ ਕਿਰਪਾ ਪਰਮੇਸ਼ਵਰ ਨੇ ਕੀਤੀ। ਉਹਨਾਂ ਦੇ ਪਰਿਵਾਰ ਤੇ, ਦਲਜੀਤ ਕੌਰ ਜੀ ਦੇ ਪਰਿਵਾਰ ਤੇ ਬਹੁਤ ਵੱਡੀ ਕਿਰਪਾ ਕਿ ਅੱਜ ਬ੍ਰਹਮਾ ਜੀ ਨੇ ਉਹਨਾਂ ਦੇ ਘਰ ਦੇ ਵਿੱਚ ਆ ਕੇ ਦੇਵੀ ਦੇਵਤਿਆਂ ਦਾ ਅਲਖ ਜਗਾਇਆ। ਸਾਰੇ ਦੇਵਤੇ ਬ੍ਰਹਮਾ ਜੀ ਦੇ ਨਾਲ ਆਏ ਨੇ ਤੇ ਇਹ ਬਹੁਤ ਹੀ ਵੱਡਾ ਸੁਭਾਗਿਆ ਆ ਕਿ ਸਾਰੇ ਪਿੰਡ ਦੇ ਵਿੱਚ ਇਹ ਪਰਮੇਸ਼ਵਰ ਦਾ ਗੁਣਗਾਨ ਹੋ ਰਿਹਾ ਔਰ ਸੱਚੇ ਪਾਤਸ਼ਾਹ ਇਸ ਘਰ ਨੂੰ ਹੀ ਨਹੀਂ, ਪੂਰੇ ਪਿੰਡ ਨੂੰ ਬਹੁਤ ਹੀ ਸੁਭਾਗਿਆ ਬਖਸ਼ੇ। ਔਰ ਮੈਂ ਕਹਿੰਦਾ ਕਿ ਇਹ ਸਾਡਾ ਵੀ ਸੁਭਾਗਿਆ ਆ ਕਿ ਐਜ਼ ਏ ਸੇਵਾਦਾਰ ਪਰਮੇਸ਼ਵਰ ਦੇ ਦਰਬਾਰ ਤੇ, ਬ੍ਰਹਮਾ ਜੀ ਦੇ ਦਰਬਾਰ 'ਚ ਕਲਯੁਗ ਦੇ ਵਿੱਚ ਸਾਨੂੰ ਹਾਜ਼ਰੀਆਂ ਲਾਉਣ ਦਾ ਮੌਕਾ ਮਿਲ ਰਿਹਾ। ਆਉਣ ਵਾਲੇ ਸਮੇਂ 'ਚ ਵੀ ਅਸੀਂ ਇੱਦਾਂ ਹੀ ਪਰਮੇਸ਼ਵਰ ਦੀ ਜਿਹੜੀਆਂ ਹਾਜ਼ਰੀਆਂ ਸਨਾਤਨ ਧਰਮ ਦੀਆਂ, ਸਾਡੇ ਸਨਾਤਨ ਜਿਹੜੇ ਦੇਵੀ ਦੇਵਤਾ ਆ, ਉਹਨਾਂ ਦੀਆਂ ਹਾਜ਼ਰੀਆਂ ਘਰ ਘਰ ਦੇ ਵਿੱਚ ਅਸੀਂ ਲਗਾਉਂਦੇ ਰਵਾਂਗੇ। And we are also trying ਕਿ ਜਿੰਨਾ ਵੀ ਅਸੀਂ ਸਨਾਤਨ ਧਰਮ ਦਾ, ਪਰਮੇਸ਼ਵਰ ਦਾ ਅਤੇ ਬ੍ਰਹਮਾ ਜੀ ਦਾ ਅਤੇ ਸਾਡੇ ਸਨਾਤਨ ਦੇਵਤਿਆਂ ਦਾ ਪ੍ਰਚਾਰ ਕਰ ਸਕਦੇ ਹਾਂ, ਓਨਾ ਅਸੀਂ ਕਰੀਏ ਜੀ।
ਅੱਜ ਇਹਨਾਂ ਨੂੰ ਦੀਕਸ਼ਾ ਵੀ
ਅੱਜ ਕਈ ਹੋਰ ਭਗਤਾਂ ਨੂੰ ਵੀ ਦੀਕਸ਼ਾ ਵੀ ਦਿੱਤੀ ਜਾਏਗੀ। ਦੀਕਸ਼ਾਂਤ ਸਮਾਰੋਹ ਵੀ ਹੈ। ਸਨਾਤਨ ਧਰਮ ਨਾਲ ਜੋੜਨਾ ਤੇ ਆਪਣੇ ਪਰਮੇਸ਼ਵਰ ਦੇ ਨਾਲ ਜੋੜਨਾ, ਇਹ ਬਹੁਤ ਹੀ ਸੁਭਾਗਿਆ ਦੀ ਗੱਲ ਹੈ। ਜਿਨ੍ਹਾਂ ਤੇ ਕਿਰਪਾ ਹੋਏਗੀ, ਉਹਨਾਂ ਨੂੰ ਗੁਰੂ ਦੀਕਸ਼ਾ ਵੀ ਅੱਜ ਦਿੱਤੀ ਜਾਏਗੀ।
ਸੰਗਤਾਂ ਨੂੰ ਕੀ ਕਹਿਣਾ?
ਸੰਗਤਾਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਕਿ ਪਰਮੇਸ਼ਵਰ ਇੱਕ, ਆਓ ਆਪਾਂ ਰਲ ਮਿਲ ਕੇ ਪਰਮੇਸ਼ਵਰ ਦੀ ਜੋਤ ਜਗਾਈਏ ਤੇ ਸੱਚੇ ਪਰਮੇਸ਼ਵਰ ਦੇ ਨਾਲ ਜੁੜੀਏ। ਔਰ ਬ੍ਰਹਮਾ ਜੀ ਦੀ ਕਿਰਪਾ ਦੇ ਨਾਲ ਜਿਹਨੇ ਪੂਰੀ ਸ੍ਰਿਸ਼ਟੀ ਸਾਜੀ ਆ, ਆਪਾਂ ਉਹਨੂੰ ਆਪਣੇ ਘਰਾਂ ਦੇ ਵਿੱਚ, ਮੰਦਰਾਂ ਦੇ ਵਿੱਚ ਇਸ ਤਰੀਕੇ ਨਾਲ ਪੂਜਨ ਕਰੀਏ ਕਿ ਜਿੱਦਾਂ ਉਹ ਪਹਿਲਾਂ ਸਤਯੁਗ 'ਚ ਵਰਦਾਨ ਦੇ ਕੇ ਆਪਣੇ ਭਗਤਾਂ ਨੂੰ, ਦੇਵੀ ਦੇਵਤਿਆਂ ਨੂੰ ਉਤਾਰਦੇ ਆਏ ਆ, ਸਾਨੂੰ ਵੀ ਇਸ ਤਰ੍ਹਾਂ ਹੀ ਵਰਦਾਨ ਦੇ ਕੇ ਉਤਾਰਨ ਤੇ ਸਾਡੇ ਤੇ ਕਿਰਪਾ ਕਰਨ। ਨਮੋ ਬ੍ਰਹਮਾ।
ਮੇਰਾ ਨਾਮ ਵਿਜੇ ਕੁਮਾਰ ਹੈ ਜੀ।
ਬ੍ਰਹਮਾ ਜੀ ਦੀ ਚੌਂਕੀ ਕਰਵਾਈ ਜਾ ਰਹੀ ਦੇਵੀ ਦੇਵਤਿਆਂ ਦੀ, ਕੀ ਕਹਿਣਾ?
ਇਹ ਕਹਿਣਾ ਚਾਹੁੰਦਾ ਜੀ, ਇੱਕ ਉਹਦੀ ਮਾਲਕ ਦੀ ਮੌਜ, ਉਹਦੀ ਦੇਣ ਹੈ ਜਿਹਦੀ ਸਾਨੂੰ ਸੁਭਾਗ ਪ੍ਰਾਪਤ ਹੋਇਆ ਉਹਦੀ ਚੌਂਕੀ ਕਰਾਉਣ ਦਾ। ਅਸੀਂ ਉਹਦੇ ਭਗਤ ਹਾਂ, ਮਾਸਟਰ ਅਸੀਸ ਜੀ ਮੇਰੇ ਗੁਰੂ ਜੀ, ਉਹਨਾਂ ਦੇ ਦੁਆਰਾ ਸਾਨੂੰ ਇਹ ਚੌਂਕੀ ਦਾ ਮੌਕਾ ਮਿਲਿਆ ਸਾਨੂੰ ਕਰਾਉਣ ਦਾ, ਘਰੇ ਆਉਣ ਦਾ। ਬ੍ਰਹਮਾ ਜੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਘਰ ਚੌਂਕੀ।
ਕਿੰਨੀ ਖੁਸ਼ੀ ਹੈ ਮਨ 'ਚ ਬਾਬਾ ਜੀ ਅੱਜ ਆਏ ਆ?
ਇਹ ਤਾਂ ਖੁਸ਼ੀ ਜਿਹੜੀ ਹੁੰਦੀ ਮਹਾਰਾਜ ਦਾ ਘਰ ਆਉਣਾ, ਉਹਦੇ ਜ਼ਾਹਿਰ ਨਹੀਂ ਕੀਤੀ ਜਾ ਸਕਦੀ। ਇਹ ਤਾਂ ਬੇਅੰਤ ਖੁਸ਼ੀ ਹੁੰਦੀ ਹੈ ਜਦੋਂ ਮਹਾਰਾਜ ਘਰ ਆਇਆ ਤੇ ਸਾਨੂੰ ਬਹੁਤ ਬਹੁਤ ਖੁਸ਼ੀ ਆ। ਲੱਖ ਲੱਖ ਵਧਾਈ ਹੋਵੇ ਸਾਰਿਆਂ ਨੂੰ, ਸਾਰੇ ਆਉਣ ਵਾਲੇ ਤੁਹਾਡੇ ਚੈਨਲ ਵਾਲਿਆਂ ਨੂੰ, ਤੁਹਾਡੇ ਸਾਰਿਆਂ ਨੂੰ ਮਹਾਰਾਜ ਦੇ ਆਉਣ ਦਾ ਧੰਨ ਧੰਨ ਲੱਖ।
ਅੱਛਾ।
ਹਾਂਜੀ, ਸਾਨੂੰ ਅੱਜ ਬਹੁਤ ਸਾਡੇ ਘਰ ਖੁਸ਼ੀ ਹੈ ਕਿ ਸਾਡੇ ਘਰ ਇੱਕ ਪਰਮਾਤਮਾ ਨੇ ਜੋ ਕਿ ਕਹਿ ਸਕਦੇ ਹਾਂ ਕਿ ਵਰਜਾਨ ਹੋਏ ਨੇ ਅਤੇ ਸਾਨੂੰ ਬਹੁਤ ਹੀ ਵਧੀਆ ਲੱਗ ਰਿਹਾ ਨੇ। ਸਾਨੂੰ ਮਾਸਟਰ ਅਸੀਸ ਸਿੰਘ ਜੀ ਅਤੇ ਉਹਨਾਂ ਦੇ ਸਾਰੀ ਟੀਮ ਵੱਲੋਂ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ।
ਕਿੰਨਾ ਕੁ ਟਾਈਮ ਹੋ ਗਿਆ ਬਾਬਾ ਜੀ ਨਾਲ ਤੁਹਾਨੂੰ ਜੁੜੇ?
ਅਸੀਂ ਕਾਫੀ ਟਾਈਮ ਤੋਂ ਉਹਨਾਂ ਨਾਲ ਜੁੜੇ ਹੋਏ ਹਾਂ ਅਤੇ ਉਹਨਾਂ ਨੇ ਸਾਨੂੰ ਮੌਕਾ ਦਿੱਤਾ ਕਿ ਆਪਣੇ ਘਰੇ ਤੁਸੀਂ
ਤੁਹਾਡੇ ਕੰਮ ਵੀ ਕਾਰ
ਹਾਂਜੀ, ਤੇ ਤੁਸੀਂ ਆਪਣੇ ਘਰੇ ਚੌਂਕੀ ਕਰਵਾਓ।